ਰਣਜੀਤ ਬਾਵਾ ਇੱਕ ਗੀਤ ਵਿੱਚ ਕਹਿੰਦਾ ਹੈ, ਸਦਾ ਜੈ ਜੈਕਾਰ ਹੋ ਗਏ ਉਹ ਕੁਰਬਾਨ ਸਿੰਘ, ਇੰਗਲੈਂਡ ਜਿੱਤ ਲੈਂਦੇ Baba Hanumaan Singh। ਜੋ ਸੀ ਗੁਰੂ ਦੇ ਮੁਰੀਦ, ਹੋਏ ਪੰਜਾਬ ਲਈ ਸ਼ਹੀਦ, ਰੋਮ ਰੋਮ ਗੁਣ ਗਾਵੇ, ਸੀਸ ਦੁਨੀਆ ਝੁਕਾਵੇ। ਕੀ ਦੇਸ਼ ਦੀ ਆਜ਼ਾਦੀ ਦੇ ਪਹਿਲੇ ਸ਼ਹੀਦ Baba Hanumaan Singh Ji ਸੀ? ਵੱਡੀ ਉਮਰ ਵਿੱਚ ਅੰਗਰੇਜ਼ਾਂ ਦੀਆਂ ਭਾਜੜਾਂ ਪਵਾਉਣ ਵਾਲੇ Baba Hanumaan Singh Ji। ਦੋਸਤੋ, ਗੱਲ ਕਰਦੇ ਹਾਂ Baba Hanumaan Singh Ji ਦੀ, ਜਿਨ੍ਹਾਂ ਨੇ ਔਖੇ ਸਮੇਂ ਵਿੱਚ ਸਿੱਖ ਫੌਜ ਦੀ ਅਗਵਾਈ ਕੀਤੀ ਤੇ ਅੰਗਰੇਜ਼ਾਂ ਦੀਆਂ ਭਾਜੜਾਂ ਪਵਾਈਆਂ। Baba Hanumaan Singh Ji ਦਾ ਜਨਮ 1755 ਨੂੰ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਨੌਰੰਗ ਸਿੰਘ ਵਾਲਾ ਵਿੱਚ ਹੋਇਆ, ਜੋ ਕਿ ਜੀਰਾ ਦੇ ਬਿਲਕੁਲ ਨਜ਼ਦੀਕ ਹੈ। ਉਹਨਾਂ ਦੇ ਪਿਤਾ ਜੀ ਦਾ ਨਾਮ ਬਾਬਾ ਗਰਜਾ ਸਿੰਘ ਸੀ ਤੇ ਮਾਤਾ ਦਾ ਨਾਮ ਹਰਨਾਮ ਕੌਰ ਸੀ। ਉਹਨਾਂ ਨੇ ਬਾਬਾ ਨੈਣਾ ਸਿੰਘ ਜੀ ਪੰਜਵੇਂ ਮੁਖੀ ਬੁੱਢਾ ਦਲ ਤੇ ਅਕਾਲੀ ਬਾਬਾ ਫੂਲਾ ਸਿੰਘ ਜੀ ਛੇਵੇਂ ਮੁਖੀ ਬੁੱਢਾ ਦਲ ਦੀ ਅਗਵਾਈ ਵਿੱਚ ਕਈ ਲੜਾਈਆਂ ਲੜੀਆਂ। ਜਦੋਂ ਪੰਥ ਬਹੁਤ ਨਾਜ਼ੁਕ ਦੌਰ ਵਿੱਚੋਂ ਲੰਘ ਰਿਹਾ ਸੀ, ਉਸ ਸਮੇਂ ਵਿੱਚ ਬਾਬਾ ਜੀ ਨੇ ਸਿੱਖ ਫੌਜਾਂ ਦੀ ਅਗਵਾਈ ਕੀਤੀ। 1839 ਨੂੰ ਮਹਾਰਾਜਾ ਰਣਜੀਤ ਸਿੰਘ ਜੀ ਦੀ ਮੌਤ ਹੋਈ ਤਾਂ ਡੋਗਰੇ ਅੰਗਰੇਜ਼ਾਂ ਨਾਲ ਰਲ ਕੇ ਪੰਜਾਬ 'ਤੇ ਕਬਜ਼ੇ ਦੀ ਯੋਜਨਾ ਬਣਾਉਣ ਲੱਗ ਪਏ। 1823 ਵਿੱਚ ਅਕਾਲੀ ਫੂਲਾ ਸਿੰਘ ਜੀ ਦੀ ਸ਼ਹੀਦੀ ਤੋਂ ਬਾਅਦ ਬਾਬਾ ਜੀ 68 ਸਾਲ ਦੀ ਉਮਰ ਵਿੱਚ ਨਿਹੰਗ ਸਿੰਘ ਫੌਜਾਂ ਦੇ ਮੁਖੀ ਬਣ ਚੁੱਕੇ ਸਨ ਤੇ ਨਾਲ ਹੀ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਬਣ ਚੁੱਕੇ ਸੀ। ਉਸ ਟਾਈਮ ਸਾਰੀਆਂ ਮਿਸਲਾਂ ਦੇ ਇੱਕ ਹੋਣ ਕਰਕੇ ਸਾਰੀਆਂ ਫੌਜਾਂ ਲਾਹੌਰ ਦਰਬਾਰ ਦੇ ਅਧੀਨ ਸਨ, ਪਰ ਬਾਬਾ ਫੂਲਾ ਸਿੰਘ ਜੀ ਦੀ ਅਗਵਾਈ ਵਾਲੀ ਅਕਾਲੀ ਫੌਜ ਲਾਹੌਰ ਦਰਬਾਰ ਦੇ ਅਧੀਨ ਨਹੀਂ ਸੀ ਤੇ ਫਿਰ Baba Hanumaan Singh Ji ਜਥੇਦਾਰ ਬਣਦੇ ਹਨ ਤੇ ਉਹ ਇਹ ਫੌਜ ਦੀ ਅਗਵਾਈ ਕਰਦੇ ਹਨ। ਉਸ ਟਾਈਮ ਜਦੋਂ ਅੰਗਰੇਜ਼ ਲਾਹੌਰ ਦੇ ਦਰਬਾਰ 'ਤੇ ਕਬਜ਼ੇ ਦੀ ਯੋਜਨਾ ਬਣਾ ਰਹੇ ਸਨ ਕੁਝ ਗੱਦਾਰਾਂ ਨਾਲ ਮਿਲ ਕੇ, ਉਹ ਗੱਲ ਲਾਹੌਰ ਦਰਬਾਰ ਵਿੱਚ ਪਤਾ ਲੱਗ ਗਈ ਤੇ ਮਹਾਰਾਣੀ ਜਿੰਦਾ ਨੇ ਸਿੱਖਾਂ ਦੇ ਭਰੋਸੇਯੋਗ ਜਰਨੈਲ ਸ਼ਾਮ ਸਿੰਘ ਅਟਾਰੀ ਵਾਲਾ ਨੂੰ ਅੰਮ੍ਰਿਤਸਰ ਸਾਹਿਬ ਵਿੱਚ ਭੇਜ ਕੇ Baba Hanumaan Singh Ji ਕੋਲੋਂ ਸਹਾਇਤਾ ਦੀ ਮੰਗ ਕੀਤੀ। ਇਸ 'ਤੇ ਬਾਬਾ ਜੀ ਨੇ ਉਹਨਾਂ ਦਾ ਸਾਥ ਦੇਣ ਦੀ ਗੱਲ ਕਹੀ ਤਾਂ ਉਸ ਸਮੇਂ ਬਾਬਾ ਜੀ ਦੀ ਉਮਰ 90 ਸਾਲ ਸੀ। ਅੰਗਰੇਜ਼ ਯੋਜਨਾ ਬਣਾ ਰਹੇ ਸੀ ਲਾਹੌਰ ਦਰਬਾਰ 'ਤੇ ਕਬਜ਼ਾ ਕਰਨ ਦੀ, ਪਰ ਉਹਨਾਂ ਦੇ ਰਾਹ ਦਾ ਰੋੜਾ ਅੰਮ੍ਰਿਤਸਰ ਦੀ ਸੰਧੀ ਬਣ ਰਹੀ ਸੀ, ਜਿਸ ਨੂੰ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਨਾਲ ਸਾਈਨ ਕੀਤਾ ਸੀ। ਉਹ ਸੰਧੀ ਸੀ ਕਿ ਅੰਗਰੇਜ਼ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ ਦਾਖਲ ਨਹੀਂ ਕਰ ਸਕਣਗੇ ਤੇ ਸਤਲੁਜ ਦਰਿਆ ਤੋਂ ਪਰਾਂ ਪਰਾਂ ਰਹਿਣਗੇ। ਪਰ ਹੁਣ ਅੰਗਰੇਜ਼ ਇਹ ਸੰਧੀ ਨੂੰ ਤੋੜਨਾ ਚਾਹੁੰਦੇ ਸਨ। ਉਹਨਾਂ ਨੇ ਸਤਲੁਜ ਦਰਿਆ ਦੇ ਨੇੜੇ ਵੱਡੀ ਗਿਣਤੀ ਵਿੱਚ ਫੌਜ ਇਕੱਠੀ ਕਰ ਲਈ। ਜਦੋਂ ਇਹ ਗੱਲ ਦਾ ਪਤਾ ਸਿੱਖ ਦਰਬਾਰ ਵਿੱਚ ਲੱਗਿਆ ਤਾਂ ਮੰਤਰੀ ਮੰਡਲ ਵੱਲੋਂ ਅੰਗਰੇਜ਼ਾਂ 'ਤੇ ਹਮਲਾ ਕਰਨ ਦਾ ਮਤਾ ਪਾਸ ਕਰ ਦਿੱਤਾ ਗਿਆ। 11 ਸਤੰਬਰ 1845 ਨੂੰ 30,000 ਤੋਂ ਵੱਧ ਫੌਜ ਨੇ ਗੋਰਿਆਂ 'ਤੇ ਹਮਲਾ ਕਰ ਦਿੱਤਾ ਤੇ ਇਹ ਸਿੱਖ ਫੌਜ ਕੋਲ ਆਧੁਨਿਕ ਹਥਿਆਰ ਸਨ ਅਤੇ ਬਾਹਰਲੇ ਸੈਨਾਪਤੀ ਵੀ ਸਨ। ਕੁਝ ਕਮਾਂਡਰ ਅੰਗਰੇਜ਼ਾਂ ਕੋਲੋਂ ਵਿਕ ਚੁੱਕੇ ਸਨ। ਪਰ ਉਸ ਸਮੇਂ Baba Hanumaan Singh Ji ਦੀ ਅਕਾਲੀ ਫੌਜ, ਜੋ ਸਿੱਖ ਰਾਜ ਦੀ ਫੌਜ ਦਾ ਸਾਥ ਦੇ ਰਹੀ ਸੀ, 18 ਦਸੰਬਰ 1845 ਨੂੰ ਮੁੱਦਕੀ ਵਿੱਚ ਖਾਲਸਾ ਫੌਜ ਤੇ ਅੰਗਰੇਜ਼ ਆਰਮੀ ਦਾ ਸਾਹਮਣਾ ਹੋਇਆ, ਜਿਸ ਵਿੱਚ ਖਾਲਸਾ ਫੌਜ ਦੀ ਅਗਵਾਈ ਬਾਬਾ ਹਨੂਮਾਨ ਸਿੰਘ ਕਰ ਰਹੇ ਸਨ। ਇਸ ਲੜਾਈ ਵਿੱਚ ਅੰਗਰੇਜ਼ਾਂ ਦੇ ਕਈ ਕਮਾਂਡਰ ਮਾਰੇ ਗਏ। ਸਿੱਖ ਫੌਜਾਂ ਨੇ ਅੰਗਰੇਜ਼ ਆਰਮੀ ਨੂੰ ਹਾਰਨ ਦੀ ਕਗਾਰ ਤੇ ਕਰ ਦਿੱਤਾ ਸੀ, ਪਰ ਕੁਝ ਗੱਦਾਰ ਅੰਗਰੇਜ਼ਾਂ ਦੀ ਫੌਜ ਕੋਲੋਂ ਵਿਕ ਚੁੱਕੇ ਸਨ। ਉਹਨਾਂ ਨੇ ਆਪਣੀ ਫੌਜ ਨੂੰ ਪਿੱਛੇ ਕਰ ਲਿਆ। ਸਿੱਖ ਫੌਜ ਇਹ ਲੜਾਈ ਹਾਰ ਗਈ। ਇਸ ਜੰਗ ਤੋਂ ਬਾਅਦ Baba Hanumaan Singh Ji ਆਪਣੇ ਸਾਥੀ ਸਿੰਘਾਂ ਨਾਲ ਪਟਿਆਲਾ ਰਿਆਸਤ ਵਿੱਚ ਚਲੇ ਗਏ, ਜਿੱਥੇ ਪਟਿਆਲਾ ਰਿਆਸਤ ਪਹਿਲਾਂ ਹੀ ਅੰਗਰੇਜ਼ਾਂ ਦੀ ਅਧੀਨਗੀ ਕਬੂਲ ਚੁੱਕੀ ਸੀ। ਇਸ ਕਰਕੇ ਪਟਿਆਲਾ ਦੇ ਰਾਜੇ ਕਰਮ ਸਿੰਘ ਨੇ ਅੰਗਰੇਜ਼ਾਂ ਕੋਲ ਅਕਾਲ ਫੌਜ ਦੇ ਟਿਕਾਣੇ ਬਾਰੇ ਦੱਸ ਦਿੱਤਾ ਤੇ ਅੰਗਰੇਜ਼ਾਂ ਨੇ ਉੱਥੇ ਆ ਕੇ ਅਕਾਲੀ ਫੌਜ ਤੇ ਤੋਪਾਂ ਨਾਲ ਹਮਲਾ ਕਰ ਦਿੱਤਾ, ਜਿਸ ਵਿੱਚ ਕਈ ਹਜ਼ਾਰ ਸਿੰਘ ਸ਼ਹੀਦ ਹੋ ਗਏ। ਇਸ ਤੇ ਤੋਪਾਂ ਦੀ ਗੋਲੀਬਾਰੀ ਵਿੱਚ ਬਾਬਾ ਜੀ ਬਚ ਗਏ। ਬਾਬਾ ਜੀ 500 ਸਿੰਘਾਂ ਨਾਲ ਮੋਹਾਲੀ ਦੇ ਕੋਲ ਸੋਹਾਣਾ ਪਿੰਡ ਪਹੁੰਚ ਗਏ, ਜਿੱਥੇ ਉਹਨਾਂ ਨੇ ਲੜਦੇ ਲੜਦੇ ਸ਼ਹੀਦੀ ਪ੍ਰਾਪਤ ਕੀਤੀ। ਕਈ ਇਤਿਹਾਸਕਾਰ ਲਿਖਦੇ ਹਨ ਕਿ ਇਹ ਲੜਾਈ ਆਜ਼ਾਦੀ ਦੀ ਪਹਿਲੀ ਲੜਾਈ ਸੀ ਤੇ ਸਭ ਤੋਂ ਵੱਡੀ ਲੜਾਈ ਸੀ। Baba Hanumaan Singh Ji ਦੀ ਯਾਦ ਵਿੱਚ ਸੋਹਾਣਾ ਸਾਹਿਬ ਵਿੱਚ ਗੁਰਦੁਆਰਾ ਸਿੰਘਾਂ ਸ਼ਹੀਦਾਂ ਸਾਹਿਬ ਸੁਸ਼ੋਭਿਤ ਹੈ। ਸੋ ਦੋਸਤੋ, ਇਹ ਸੀ ਸਾਡੀ ਵੀਡੀਓ Baba Hanumaan Singh Ji ਦੀ ਬਹਾਦਰੀ ਨੂੰ ਦਰਸਾਉਂਦੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਡੇ ਚੈਨਲ Punjab Unfolded ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਦੋਸਤੋ।